ਇੰਡੀਆ ਦੇ ਵਿੱਚ ਨਾ ਅੱਜ ਕੱਲ੍ਹ ਬਹੁਤ ਵੀਡੀਓਜ਼ canada ਦੀਆਂ ਵਾਇਰਲ ਹੋ ਰਹੀਆਂ ਵਾ। immigration ਮਿਨਿਸਟਰ ਨੇ immigration ਦੇ ਰੂਲਸ ਚੇਂਜ ਕੀਤੇ ਆ ਨਾ, ਸੋ ਬਹੁਤ ਸਾਰੇ ਕ੍ਰੀਏਟਰਸ ਆ, ਬਹੁਤ ਸਾਰੇ ਮੀਡੀਆ ਚੈਨਲਸ ਵਾਲੇ ਵੀ ਆ ਜਿਹੜੇ ਥੰਬਨੇਲ ਲਾ ਲੈਂਦੇ ਆ ਕਿ canada ਨੇ ਵੀਜ਼ੇ ਬੰਦ ਕੀਤੇ, canada ਨੇ ਵਰਕ ਪਰਮਿਟ ਬੰਦ ਕੀਤੇ, canada ਨੇ ਸਪਾਊਸ ਵੀਜ਼ੇ ਬੰਦ ਕੀਤੇ। ਆਪਾਂ ਸਿਰਫ ਥੰਬਨੇਲ ਦੇਖਦੇ ਆ, ਆਪਾਂ ਪੂਰੀ ਨਿਊਜ਼ ਨਹੀਂ ਦੇਖਦੇ। ਤੇ ਜਿਹੜਾ ਆਪਣਾ ਰਿਸ਼ਤੇਦਾਰ canada ਬੈਠਾ ਹੁੰਦਾ, ਆਪਾਂ ਫਿਰ ਉਹਨੂੰ ਫੋਨ ਲਾਉਂਦੇ ਹੁੰਦੇ ਆ। ਅਗਲਾ ਸਵੇਰੇ ਸਵੇਰੇ ਉੱਠਿਆ ਹੁੰਦਾ, ਆਪਾਂ ਪੁੱਛਦੇ ਹੁੰਦੇ, ਮੈਂ ਤਾਂ ਅੱਜ ਆਹ ਖਬਰ ਪੜ੍ਹੀ ਸੀ, ਮੈਂ ਤਾਂ ਆਪਣੇ ਬੱਚੇ ਨੂੰ ਭੇਜਣਾ ਸੀਗਾ, ਹੁਣ ਦੱਸ ਮੈਂ ਕੀ ਕਰਾਂ? ਫਿਰ ਆਪਣੇ ਵਰਗੇ ਦਾ ਜਵਾਬ ਇਹ ਹੁੰਦਾ ਵਾ ਕਿ ਉਹ ਵਿਊ ਲੈਣ ਦੇ ਮਾਰਿਆਂ ਨੇ ਉਹਨਾਂ ਨੇ ਥੰਬਨੇਲ ਲਾਇਆ ਸੀਗਾ, ਐਦਾਂ ਦੀ ਕੋਈ ਵੀ ਨਿਊਜ਼ ਮਿਨਿਸਟਰ ਨੇ ਨਹੀਂ ਦਿੱਤੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇਸੇ ਟੌਪਿਕ ਤੇ ਗੱਲਬਾਤ ਕਰਾਂਗੇ ਕਿ canada ਨੇ ਵਿਜ਼ਟਰ ਵੀਜ਼ੇ ਬੰਦ ਕਰ ਦਿੱਤੇ ਆ ਜਾਂ ਇਹ ਵੀ ਸੁਣਨ ਚ ਆ ਰਿਹਾ ਵਾ ਕਿ ਏਅਰਪੋਰਟ ਤੋਂ ਲੋਕਾਂ ਨੂੰ ਮੋੜਿਆ ਜਾ ਰਿਹਾ ਵਾ। ਕਿੰਨੀ ਕੁ ਸੱਚਾਈ ਆ ਜਾਂ ਇਹ ਕਿੰਨੀ ਕੁ ਫੇਕ ਨਿਊਜ਼ ਆ, ਕਿਹੜੇ ਕਿਹੜੇ ਲੋਕਾਂ ਨੂੰ ਏਅਰਪੋਰਟ ਤੋਂ ਮੋੜਿਆ ਜਾ ਰਿਹਾ? ਕਿਉਂਕਿ ਜਦੋਂ ਦਾ ਅਸੀਂ immigration ਦਾ ਕੰਮ ਸ਼ੁਰੂ ਕੀਤਾ ਨਾ, ਸੋ ਸਾਨੂੰ ਬਹੁਤ ਸਾਰੀਆਂ ਫੋਨ ਕਾਲਸ ਵੀ ਆਉਂਦੀਆਂ ਵਾ। ਈਵਨ ਆਲ ਜਦੋਂ ਲੋਕਾਂ ਨੇ ਟਿਕਟ ਵੀ ਕਰਵਾਉਣੀ ਹੁੰਦੀ ਆ ਨਾ, ਉਹ ਇਹੀ ਪੁੱਛਦੇ ਆ ਕਿ ਅਸੀਂ 15 ਕੁ ਦਿਨਾਂ ਦੀ ਟਿਕਟ ਕਰਵਾ ਲਈਏ, ਕਿਉਂਕਿ ਸਾਨੂੰ ਫਲਾਣੇ ਨੇ ਕਿਹਾ ਸੀਗਾ ਵੀ ਤੁਸੀਂ ਜ਼ਿਆਦਾ ਟਾਈਮ ਨਾ ਰਿਹੋ, ਨਹੀਂ ਤਾਂ ਏਅਰਪੋਰਟ ਤੋਂ ਵਾਪਸ ਮੋੜ ਦੇਣਾ ਵਾ। ਤੇ ਕਈਆਂ ਨੂੰ ਮੋੜਿਆ ਵੀ ਗਿਆ ਵਾ। ਉਹਦੇ ਕਾਰਨ ਕੀ ਆ, ਸਾਰਾ ਕੁਝ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਜਿੰਨੇ ਜਾਣੇ ਵੀ ਨਵੇਂ ਆ ਸਾਡੇ ਚੈਨਲ ਤੇ, ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਇੰਸਟਾਗ੍ਰਾਮ ਪੇਜ ਆ ਸਿੱਧੂ ਕਪਲ ਪੇਜ, ਤੁਸੀਂ ਉਹਨੂੰ ਵੀ ਫੋਲੋ ਕਰ ਲਵੋ, ਕਿਉਂਕਿ ਸਾਰੀਆਂ ਅਪਡੇਟਸ ਸਾਡੀਆਂ ਸਾਡੇ ਇੰਸਟਾਗ੍ਰਾਮ ਪੇਜ ਤੇ ਹੀ ਹੁੰਦੀਆਂ ਵਾ।
ਮੈਂ ਸਵੇਰੇ ਉੱਠਿਆ ਤੇ WhatsApp ਤੇ ਮੈਨੂੰ ਮੈਸੇਜ ਆਇਆ, ਉਹਦੇ ਤੇ ਕਿਸੇ ਨੇ ਮੈਨੂੰ ਥੰਬਨੇਲ ਭੇਜਿਆ ਜਿਹਦੇ ਤੇ ਲਿਖਿਆ ਹੋਇਆ ਸੀਗਾ canada ਨੇ ਬੰਦ ਕੀਤੇ ਵਰਕ ਪਰਮਿਟ। ਕੋਈ ਕੁਐਸਚਨ ਮਾਰਕ ਨਹੀਂ, ਕੋਈ ਐਕਸਕਲੇਮੇਸ਼ਨ ਮਾਰਕ ਨਹੀਂ। ਤੇ ਮੈਨੂੰ ਪੁੱਛਿਆ ਗਿਆ, ਵੀਰੇ ਇਹ ਸਹੀ ਹੈ ਜਾਂ ਗਲਤ ਆ? ਤੇ ਮੈਂ ਖੁਦ ਦੇਖਿਆ, ਮੈਂ ਕਿਹਾ ਕਿਉਂਕਿ ਸਾਡਾ ਜਿਹੜਾ ਕ੍ਰੀਏਟਰ ਹੈਗਾ ਉਹ ਸਾਨੂੰ ਨਾਲ ਦੀ ਨਾਲ ਹੀ ਕੋਈ ਵੀ immigration ਦੀ ਅਪਡੇਟ ਹੁੰਦੀ ਆ ਰਾਈਟ ਅਵੇ ਸਾਨੂੰ ਭੇਜ ਦਿੰਦਾ ਹੁੰਦਾ, ਪਰ ਮੈਂ ਦੇਖਿਆ ਸਾਨੂੰ ਕੋਈ ਵੀ ਇੱਦਾਂ ਦੀ ਅਪਡੇਟ ਨਹੀਂ ਆਈ ਹੋਈ ਸੀਗੀ। ਉਹਦਾ ਸੱਚ ਇਹ ਆ ਵੀ ਅੱਗੇ ਕੀ ਹੁੰਦਾ ਸੀ, ਜਦੋਂ ਬੱਚਾ ਇੱਥੇ ਪੜ੍ਹਾਈ ਪੂਰੀ ਕਰਦਾ ਸੀ, ਉਹਨੇ ਆਪਣਾ ਪੂਰਾ ਅਪਲਾਈ ਕਰਨਾ ਹੁੰਦਾ ਸੀਗਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ, ਤੇ ਉਹ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਜਿਹੜਾ ਸੀਗਾ ਤੁਹਾਨੂੰ ਕਈ ਵਾਰੀ ਏਅਰ ਆਪਣੇ ਬਾਰਡਰ ਤੇ ਜਾ ਕੇ ਮਿਲ ਜਾਂਦਾ ਹੁੰਦਾ ਸੀਗਾ। ਸੋ canada ਨੇ ਹੁਣ ਉਹ ਬੰਦ ਕਰਤਾ ਵੀ ਤੁਸੀਂ ਬਾਰਡਰ ਤੇ ਜਾ ਕੇ ਆਪਣਾ ਜਿਹੜਾ ਵਰਕ ਪਰਮਿਟ ਆ ਉਹ ਨਹੀਂ ਲੈ ਕੇ ਆ ਸਕਦੇ, ਤੁਸੀਂ ਆਨਲਾਈਨ ਹੀ ਅਪਲਾਈ ਕਰ ਸਕਦੇ ਹੋ, ਕਿਉਂਕਿ ਉਹਨਾਂ ਨੇ ਆਪਣਾ ਵੋਲੀਅਮ ਘਟਾਉਣਾ ਸੀਗਾ ਜਾਂ ਕਹਿ ਲਓ ਕਿ ਉਹਨਾਂ ਨੇ ਆਪਣੀ ਪਾਲਿਸੀ ਚੇਂਜ ਕਰਤੀ ਆ। ਸੋ ਮੇਨ ਨਿਊਜ਼ ਇਹ ਸੀ ਤੇ ਇਹਦਾ ਇੰਡੀਆ ਦੇ ਵਿੱਚ ਜਾਂਦੇ ਜਾਂਦੇ ਕੁਝ ਹੋਰ ਹੀ ਬਣ ਗਿਆ। ਸੋ ਕਲੀਅਰ ਗੱਲ ਹੋ ਗਈ, ਕੋਈ ਵਰਕ ਪਰਮਿਟ ਬੰਦ ਨਹੀਂ ਹੋਏ, ਸਿਰਫ ਉਹਨਾਂ ਨੇ ਇਹ ਕਿਹਾ ਕਿ ਤੁਹਾਨੂੰ ਬਾਰਡਰ ਤੋਂ ਹੁਣ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਨਹੀਂ ਮਿਲਣਗੇ, ਸੋ ਤੁਸੀਂ ਆਪਣੇ ਵਰਕ ਪਰਮਿਟ ਆਨਲਾਈਨ ਅਪਲਾਈ ਕਰੋ। ਨੰਬਰ 2 ਤੇ ਇਹ ਬਹੁਤ ਜ਼ਿਆਦਾ ਵੀਡੀਓਜ਼ ਆ ਰਹੀਆਂ ਨੇ, ਏਅਰਪੋਰਟ ਤੋਂ ਮੋੜਤਾ, ਇੱਥੋਂ ਆਇਆ ਸੀਗਾ ਉਹਨੂੰ ਡਿਪੋਰਟ ਕਰਤਾ, ਇਹ ਕਰਤਾ, ਉਹ ਕਰਤਾ। ਇਹਦੀ ਸੱਚਾਈ ਕੀ ਆ?
ਸੱਚ ਇਹਦਾ ਇਹ ਆ, ਜਦੋਂ ਆਪਾਂ ਇੰਡੀਆ ਤੋਂ canada ਦੇ ਲਈ ਵਿਜ਼ਟਰ ਵੀਜ਼ਾ ਲਾਉਣੇ ਆ ਤਾਂ ਉਹਦੇ ਵਿੱਚ ਆਪਾਂ ਸ਼ੋਅ ਕਰਦੇ ਆ ਪਰਪਸ ਕਿ ਅਸੀਂ ਕਿਸ ਪਰਪਸ ਤੇ travel ਕਰ ਰਹੇ ਹਾਂਗੇ। ਹੁਣ ਜੇ ਕਿਸੇ ਨੇ ਕਨਵੋਕੇਸ਼ਨ ਤੇ ਲਾਇਆ ਸੀਗਾ ਜਾਂ ਕਿਸੇ ਨੇ ਕਿਸੇ ਦੇ ਬਰਥਡੇ ਤੇ ਲਾਇਆ ਸੀ, ਬਰਥਡੇ ਲੰਘ ਗਿਆ, ਠੀਕ ਆ, ਤੁਹਾਨੂੰ ਉੱਥੇ ਸਵਾਲ ਪੁੱਛਿਆ ਵੀ ਤੁਸੀਂ ਤਾਂ ਇਸ ਪਰਪਸ ਤੇ ਆਪਣਾ ਵਿਜ਼ਟਰ ਵੀਜ਼ਾ ਲਾਇਆ ਸੀਗਾ ਤੇ ਤੁਸੀਂ travel ਤਾਂ ਕੀਤਾ ਨਹੀਂ, ਤੁਸੀਂ ਬਾਅਦ ਚ travel ਕਿਉਂ ਕਰ ਰਹੇ ਹੋ? ਉੱਥੇ ਆਪਾਂ ਉਲਝ ਗਏ ਤਾਂ ਹਾਂਜੀ ਸਾਨੂੰ ਨਹੀਂ ਪਤਾ ਜੇ ਉਹ ਹੈ ਨਾ, ਜਾਂ ਆਪਾਂ ਘਬਰਾ ਗਏ ਹਾਂ, ਤਾਂ immigration ਨੂੰ ਸ਼ੱਕ ਹੋ ਗਿਆ। immigration ਨੇ ਤੁਹਾਨੂੰ ਉੱਥੇ ਬੰਦ ਕਰਤਾ ਵੀ ਤੁਹਾਨੂੰ ਨਹੀਂ ਚੜ੍ਹਨ ਦਿੱਤਾ ਅੱਗੇ ਜਹਾਜ਼। ਖਾਸ ਕਰਕੇ ਇਹ ਦਿੱਲੀ ਤੋਂ ਰਿਪੋਰਟਸ ਆ ਰਹੀਆਂ ਨੇ ਵੀ ਦਿੱਲੀ ਤੋਂ ਤੁਹਾਨੂੰ ਜਹਾਜ਼ ਹੀ ਨਹੀਂ ਚੜ੍ਹਨ ਦਿੱਤਾ ਜਾ ਰਿਹਾ, ਜਾਂ ਫਿਰ canada ਆ ਕੇ ਤੁਹਾਨੂੰ ਏਅਰਪੋਰਟ 'ਤੇ ਪੁੱਛਿਆ ਜਾਂਦਾ ਹੈਗਾ, ਤੁਹਾਨੂੰ ਸਵਾਲਾਂ ਦੇ ਜਵਾਬ ਨਹੀਂ ਆਉਂਦੇ, ਤੁਹਾਨੂੰ 15 ਦਿਨਾਂ ਦੀ ਸਟੇ ਜਾਂ ਤੁਹਾਨੂੰ 2 ਹਫ਼ਤਿਆਂ ਦੀ ਸਟੇ ਜਾਂ ਤੁਹਾਨੂੰ ਏਅਰਪੋਰਟ ਤੋਂ ਹੀ ਵਾਪਸ ਮੋੜਿਆ ਜਾਂਦਾ। ਸੋ ਇਹ ਕਾਰਨ ਆ ਜਦੋਂ ਤੁਹਾਡਾ ਪਰਪਸ ਕਲੀਅਰ ਨਹੀਂ ਹੈਗਾ, ਤੁਹਾਨੂੰ ਪਤਾ ਹੀ ਨਹੀਂ ਹੈਗਾ ਕਿ ਤੁਸੀਂ ਕਿਸ ਪਰਪਸ 'ਤੇ travel ਕਰ ਰਹੇ ਹੋ। ਹੁਣ ਇੱਕ ਹੋਰ ਮੈਂ ਸਟੋਰੀ ਦੱਸਦਾ। ਬਹੁਤ ਸਾਰੇ ਲੋਕੀ ਆ ਸਟੇ ਵਾਲੀ ਆਪਣੀ ਫਲਾਈਟ ਲੈ ਕੇ ਆਉਂਦੇ ਆ। ਆਪਾਂ ਅਕਸਰ ਕਹਿੰਦੇ ਆ ਵੀ ਜਦੋਂ ਕੋਈ ਯੰਗ ਬੰਦਾ ਆ ਰਿਹਾ ਤਾਂ ਡਾਇਰੈਕਟ ਫਲਾਈਟ ਲੈ ਕੇ ਆਵੋ ਤਾਂ ਕਿ ਤੁਹਾਡੀ ਕੋਸਟਿੰਗ ਘੱਟ ਹੋਵੇ, ਇੱਕ ਵਾਰੀ ਏਅਰਪੋਰਟ 'ਤੇ ਦਿੱਲੀ ਕੁਐਸਚਨ ਹੋਵੇ, ਬਾਕੀ ਸਿੱਧਾ ਫਿਰ ਤੁਸੀਂ ਇੱਥੇ ਪਹੁੰਚ ਜਾਓ। ਸੋ ਕਿਸੇ ਕਲਾਇੰਟ ਨੇ ਆਪਣੀ ਫਲਾਈਟ ਲਈ ਬੰਬੇ ਦੀ, ਬੰਬੇ ਉਤਰਿਆ, ਦੋ ਉੱਥੇ immigration ਆਫੀਸਰ ਉਹਨੂੰ ਮਿਲੇ, ਇੱਕ ਨੇ ਕਹਿਤਾ ਓਕੇ ਆ ਸਾਰਾ ਕੁਛ, ਦੂਜੇ ਨੇ ਉਹਨੂੰ ਕੁਐਸਚਨਿੰਗ ਕੀਤੀ, ਦੂਜੇ ਨਹੀਂ ਸੈਟੀਸਫਾਈ ਹੋਇਆ, ਉਹਨੇ ਉਹਨੂੰ ਬੰਬੇ ਤੋਂ ਹੀ ਵਾਪਸ ਭੇਜਤਾ ਦਿੱਲੀ। ਸੋ ਉਹਨੂੰ ਵਾਪਸ ਭੇਜਤਾ, ਕਾਰਨ ਬਸ ਵੀ ਸਟੇ, ਇੱਕ ਤਾਂ ਸਟੇ ਲੈ ਲਈ ਸੀਗੀ ਉਹਨੇ, ਦੂਸਰੀ ਚੀਜ਼ ਕੁਛ ਜਿਹੜੇ ਉਹਦੇ ਕਨਸੈਪਟ ਸੀਗੇ ਉਹ ਕਲੀਅਰ ਨਹੀਂ ਸੀਗੇ, ਕਿਉਂਕਿ ਜਿਹੜੇ ਆਪਣੇ ਲੋਕ ਜਦੋਂ ਵੀ travel ਕਰਦੇ ਆ ਨਾ ਤਾਂ ਉਹ ਪ੍ਰੋਪਰ ਤਿਆਰੀ ਨਾਲ ਨਹੀਂ ਕਰਦੇ। ਅਕਸਰ ਅਸੀਂ ਕਹਿੰਦੇ ਹਾਂ ਜਿੰਨੇ ਕਲਾਇੰਟ ਸਾਡੇ ਹੈਗੇ ਆ ਕਿ ਜਿਨ੍ਹਾਂ ਦੇ ਅਸੀਂ ਵੀਜ਼ੇ ਲਾਏ ਆ ਉਹ ਸਾਰੇ canada ਦੇ ਵਿੱਚ ਹੈਗੇ ਨੇ ਇਸ ਟਾਈਮ 'ਤੇ, ਤਾਂ ਉਹਨਾਂ ਨੂੰ ਅਸੀਂ ਪ੍ਰੋਪਰ ਪਹਿਲਾਂ ਡਿਟੇਲ ਦੇ ਵਿੱਚ ਸਮਝਾਇਆ ਸੀਗਾ ਵੀ ਜਦੋਂ ਵੀ ਤੁਸੀਂ travel ਕਰਨਾ ਕਿਹੜੀਆਂ ਚੀਜ਼ਾਂ ਦਾ ਤੁਸੀਂ ਖਾਸ ਧਿਆਨ ਰੱਖਣਾ ਗਾ। ਅਕਸਰ ਤੁਸੀਂ ਇਹ ਸੋਚਦੇ ਹੋਵੋਗੇ ਵੀ ਜਿਹੜੇ ਆਪਾਂ ਜਦੋਂ travel ਕਰਨਾ ਗਾ ਵਿਜ਼ਟਰ ਵੀਜ਼ੇ 'ਤੇ, ਆਪਾਂ ਰਿਟਰਨ ਟਿਕਟ 15 ਦਿਨਾਂ ਦੀ ਲੈ ਕੇ ਜਾਈਏ, 20 ਦਿਨਾਂ ਦੀ ਲੈ ਕੇ ਜਾਈਏ। ਪਿਛਲੇ ਹਫ਼ਤੇ ਹੀ ਸਾਡਾ ਕੋਈ ਕਲਾਇੰਟ travel ਕੀਤਾ, 5 ਮਹੀਨਿਆਂ ਦੀ ਰਿਟਰਨ ਟਿਕਟ ਸੀਗੀ ਉਹਨਾਂ ਦੀ ਅਤੇ ਉਹ ਬੱਚਾ ਇੱਥੇ ਆ ਚੁੱਕਿਆ, ਕਿਉਂਕਿ ਉਹਨੂੰ ਅਸੀਂ ਪਹਿਲਾਂ ਪ੍ਰਿਪੇਅਰ ਕੀਤਾ ਸੀਗਾ ਵੀ ਤੈਨੂੰ ਆਹ ਕੁਐਸਚਨ ਪੁੱਛਣਗੇ ਉੱਥੇ ਅਤੇ ਤੂੰ ਇਹਨਾਂ ਦੇ ਸਵਾਲਾਂ ਦੇ ਜਵਾਬ ਸਹੀ ਦੇਣੇ ਹੈਗੇ। ਸੋ ਇਹ ਹੋ ਗਿਆ ਵਿਜ਼ਟਰ ਵੀਜ਼ੇ 'ਤੇ ਆ ਕੇ ਜਿਹੜੇ ਲੋਕ ਸੋਚਦੇ ਨੇ ਕਿ ਵਾਪਸ ਮੋੜਿਆ ਜਾ ਰਿਹਾ। ਸੋ ਇੱਦਾਂ ਦੀ ਅਫਵਾਹ ਤੋਂ ਬਚੋ, ਉਹਦੇ ਸੱਚ ਨੂੰ ਜਾਣੋ ਵੀ ਸੱਚ ਕੀ ਆ ਉਹਦੇ ਵਿੱਚ। ਨੰਬਰ 3 'ਤੇ ਸਟੂਡੈਂਟ ਵੀਜ਼ਾ ਬੰਦ ਹੋ ਗਿਆ ਜੀ, ਹੁਣ ਤਾਂ ਪਲੱਸ 2 ਵਾਲੇ canada ਜਾ ਹੀ ਨਹੀਂ ਸਕਦੇ। ਇਹ ਵੀ ਬਹੁਤ ਵੱਡੀ ਨਿਊਜ਼ ਬਣੀ ਹੋਈ ਆ। ਬੰਦ ਨਹੀਂ ਹੋਇਆ, ਕੈਪ ਲੱਗੀ ਆ। ਕੈਪ ਦਾ ਮਤਲਬ ਕਿ ਉਹਨਾਂ ਨੇ ਆਪਣਾ ਵੋਲੀਅਮ ਘਟਾਤਾ। ਜੇ ਉਹਨਾਂ ਨੇ 100 ਬੱਚੇ ਨੂੰ ਸੱਦਣਾ ਸੀ ਤਾਂ ਹੁਣ ਉਹ 60 ਬੱਚਿਆਂ ਨੂੰ ਬੁਲਾਉਣਗੇ, ਤੇ 60 ਬੱਚਿਆਂ ਦੇ ਵਿੱਚ ਉਹਨਾਂ ਨੇ ਉਹਨਾਂ ਬੱਚਿਆਂ ਨੂੰ ਪ੍ਰਾਇਓਰਿਟੀ ਦੇਣੀ ਹੈਗੀ ਜਿਹੜੇ ਇੱਕ ਵਧੀਆ ਕਹਿ ਲਓ ਕਿ ਆਈਲੈਟਸ ਦੇ ਵਿੱਚ ਬੈਂਡ ਸਕੋਰ ਲਏ ਹੋਏ ਆ, ਇੱਕ ਚੰਗਾ ਵਧੀਆ ਕੋਰਸ ਉਹਨਾਂ ਨੇ ਇੱਥੇ ਚੂਜ਼ ਕੀਤਾ ਹੋਇਆਗਾ। ਸੋ ਉਹਨਾਂ ਦੀ ਜਿਹੜੀ ਤਾਦਾਦ ਆ ਵਧੂਗੀ, ਕਿਉਂਕਿ canada ਦੇ ਵਿੱਚ ਲੇਬਰ ਕਲਾਸ ਦੇ ਵਿੱਚ ਬਹੁਤ ਬੱਚੇ ਆ ਚੁੱਕੇ ਆ। ਆਮ ਜਨਰਲ ਜਿਹੜੇ ਕਹਿ ਲਓ ਕਿ ਡਿਪਲੋਮੇ, ਉਹਨਾਂ ਵਿੱਚ ਬਹੁਤ ਬੱਚੇ ਆ ਚੁੱਕੇ ਆ। ਸੋ ਇਹਨਾਂ ਨੂੰ ਚਾਹੀਦੇ ਨੇ ਟੈਲੈਂਟਡ ਬੰਦੇ ਜਿਹੜੇ ਇੱਕ ਵਧੀਆ ਕੋਰਸ ਦੇ ਵਿੱਚ ਆ ਰਹੇ ਨੇ, ਕੋਈ ਡਿਗਰੀ ਦੇ ਵਿੱਚ ਆ ਰਿਹਾ। ਤੁਸੀਂ ਇੱਦਾਂ ਕਰੋ, ਡਿਗਰੀ ਦੇ ਲਈ ਅਪਲਾਈ ਕਰੋ, ਮਾਸਟਰ ਕੋਰਸਸ ਦੇ ਲਈ ਅਪਲਾਈ ਕਰੋ, ਤੁਹਾਡੇ 6.5 7 ਬੈਂਡ ਹੋਣੇ ਚਾਹੀਦੇ ਆ, ਤੁਹਾਡਾ ਵੀਜ਼ਾ ਨਹੀਂ ਰਿਜੈਕਟ ਹੋਊਗਾ। ਪਰ ਜੇਕਰ ਤੁਸੀਂ ਆ ਰਹੇ ਹੋ ਕਿਸੇ ਡਿਪਲੋਮਿਆਂ ਦੇ ਵਿੱਚ, ਹਾਂਜੀ, ਤੁਹਾਡਾ ਵੀਜ਼ਾ ਰਿਜੈਕਟ ਹੋਣ ਦੇ ਪੂਰੇ ਪੂਰੇ ਚਾਂਸ ਹੈਗੇ ਆ। ਸੋ ਸਟੱਡੀ ਵੀਜ਼ਾ ਬੰਦ ਨਹੀਂ ਹੋਇਆ। ਸੋ ਅਕਸਰ ਆਪਾਂ ਹਰ ਵਾਰ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਕਿਸੇ ਤੇ ਬਾਹਲਾ ਯਕੀਨ ਨਾ ਕਰੋ। ਅਸੀਂ ਤਾਂ ਇਹ ਵੀ ਕਹਿੰਦੇ ਵੀ ਸਾਡੇ ਤੇ ਵੀ ਬਾਹਲਾ ਯਕੀਨ ਨਾ ਕਰੋ। ਜਿਹੜੀਆਂ ਆਫੀਸ਼ੀਅਲੀ ਵੈਬਸਾਈਟਸ ਹੈਗੀਆਂ ਨੇ immigration ਦੀਆਂ, IRCC, ਹਨਾ, ਤਾਂ ਤੁਸੀਂ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਚੈੱਕ ਕਰੋ, ਉੱਥੇ ਡੇਲੀ ਅਪਡੇਟਸ ਆਉਂਦੀਆਂ ਨੇ ਕਿਹੜੇ ਵੀਜ਼ੇ ਤੇ ਕੀ ਚੀਜ਼ ਉਹਨਾਂ ਨੇ ਕੀਤੀ ਆ। ਪਰ ਆਪਾਂ ਸੁਣੀਆਂ ਸੁਣਾਈਆਂ ਗੱਲਾਂ ਤੇ ਜ਼ਿਆਦਾ ਧਿਆਨ ਦਿੰਦੇ ਆ।
ਪਿਛਲੇ ਸਮੇਂ ਦੇ ਵਿੱਚ ਕੀ ਸੀਗਾ ਕਿ ਜਦੋਂ ਕੋਈ ਵੀ ਵਿਜ਼ਟਰ ਵੀਜ਼ੇ ਤੇ ਆਉਂਦਾ ਸੀਗਾ, ਕਿਉਂਕਿ ਵਿਜ਼ਟਰ ਵੀਜ਼ੇ ਤੇ ਆਪਾਂ ਜਦੋਂ ਵੀ ਆਉਂਦੇ ਆ ਤਾਂ 6 ਮਹੀਨੇ ਆਪਾਂ canada ਦੇ ਵਿੱਚ ਰਹਿ ਸਕਦੇ ਹੁੰਦੇ ਆ, ਉਹਦੇ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਕੰਟਰੀ ਆਊਟ ਕਰਨੀ ਪੈਂਦੀ ਆ। ਪਰ ਕੀ ਹੁੰਦਾ ਸੀਗਾ ਕਿ ਜੇ ਆਪਾਂ ਜ਼ਿਆਦਾ ਟਾਈਮ ਰਹਿਣਾ ਚਾਹੁੰਦੇ ਆ ਤਾਂ ਆਪਾਂ ਆਪਣੇ ਵਿਜ਼ਟਰ ਵੀਜ਼ੇ ਦੀ ਸਟੇ ਨੂੰ ਵਧਾ ਲੈਂਦੇ ਸੀਗੇ। ਲਾਸਟ ਮੰਥ ਹੀ ਮੈਨੂੰ ਮੇਰੇ ਇੱਕ ਕਲਾਇੰਟ ਦੀ ਕਾਲ ਆਈ, ਸਿਸਟਰ ਸੀਗੇ ਜਿਨ੍ਹਾਂ ਨੇ ਆਪਣੇ ਬ੍ਰਦਰ ਨੂੰ ਬੁਲਾਇਆ ਸੀਗਾ। ਸੋ ਬ੍ਰਦਰ canada ਦੇ ਵਿੱਚ ਆ ਗਿਆ। ਹੁਣ ਲੀਗਲੀ ਤਾਂ ਬ੍ਰਦਰ 6 ਮਹੀਨੇ ਰਹਿ ਸਕਦਾ ਵਾ ਕਿਉਂਕਿ ਉਹ ਵਿਜ਼ਟਰ ਵੀਜ਼ੇ ਦੇ ਉੱਤੇ ਆ, ਪਰ ਜਦੋਂ ਏਅਰਪੋਰਟ ਤੇ ਉਹਦੀ ਕੁਐਸਚਨਿੰਗ ਹੋਈ, ਕਿਉਂਕਿ ਉਹਨੂੰ ਸ਼ੋਅ ਕੀਤਾ ਗਿਆ ਸੀਗਾ ਕਿ ਉਹ ਜਿਵੇਂ ਕਿਸੇ ਮਿਊਜ਼ਿਕ ਕੰਪਨੀ ਉਹਨਾਂ ਦੇ ਨਾਲ ਆਇਆ ਹੋਇਆ ਵਾ। ਸੋ ਜਦੋਂ immigration ਨੇ ਉਹਦੇ ਕੋਲ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਸਿਰਫ ਉਹਦੀ 15 ਦਿਨਾਂ ਦੀ ਸਟੇ ਜਿਹੜੀ ਆ ਉਹ ਕੀਤੀ ਕਿ ਤੂੰ 15 ਦਿਨਾਂ ਬਾਅਦ ਵਾਪਸ ਜਾਣਾ ਵਾ। ਹੁਣ ਉਹਦੇ ਵਿੱਚ ਕੀ ਹੋਇਆ ਕਿ ਉਹਨਾਂ ਨੇ ਉਹਨੂੰ ਵਿਜ਼ਟਰ ਰੈਕਰਡ ਵੀ ਇਸ਼ੂ ਕਰ ਦਿੱਤਾ ਕਿ ਤੂੰ ਆਪਣੀ ਸਟੇ ਵਧਾ ਨਹੀਂ ਸਕਦਾ। ਸੋ ਬਹੁਤ ਵਾਰ ਹੁਣ ਐਵੇਂ ਵੀ ਹੋ ਰਿਹਾ ਵਾ ਕਿ ਤੁਸੀਂ ਜੇ ਤੁਹਾਨੂੰ ਵਿਜ਼ਟਰ ਰੈਕਰਡ ਇਸ਼ੂ ਕਰ ਦਿੱਤਾ, it means ਕਿ ਤੁਸੀਂ ਆਪਣੀ ਸਟੇ ਨਹੀਂ ਵਧਾਉਣੀ, ਤੁਸੀਂ 15 ਦਿਨਾਂ ਬਾਅਦ ਹੀ ਕੰਟਰੀ ਜਿਹੜੀ ਆ ਆਊਟ ਕਰਨੀ ਆ। ਇਹ ਬੈਟਰ ਵੀ ਹੁੰਦਾ ਵਾ ਕਿ ਤੁਸੀਂ 15 ਦਿਨਾਂ ਬਾਅਦ ਕੰਟਰੀ ਆਊਟ ਕਰੋ, ਕਿਉਂਕਿ ਤੁਹਾਡਾ ਰੈਕਰਡ ਵੀ ਜਿਹੜਾ ਵਾ ਉਹ ਐਜ਼ ਅ ਵਿਜ਼ਟਰ ਵੀ ਵਧੀਆ ਹੁੰਦਾ ਵਾ, ਬਾਅਦ 'ਚ ਤੁਸੀਂ ਕਦੇ ਵੀ canada ਜਿਹੜੇ ਆ ਆ ਸਕਦੇ ਹੋ। ਸੋ ਇਹ ਸੀਗੇ ਕੁਐਸਚਨਸ ਜਿਹੜੇ ਸਾਨੂੰ ਲੋਕਾਂ ਨੇ ਪੁੱਛੇ ਸੀਗੇ ਫੋਨ ਕਾਲਸ ਕਰਕੇ ਕਿ ਦੱਸੋ ਕਿ ਵੀਜ਼ੇ ਬੰਦ ਹੋ ਗਏ, ਤੁਹਾਨੂੰ ਜ਼ਿਆਦਾ ਨੌਲੇਜ ਆ। ਸੋ ਉਮੀਦ ਕਰਦੇ ਕਿ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਦਿੱਤਾ। ਜੇ ਫਿਰ ਵੀ ਕੋਈ ਕੁਐਸਚਨ ਤੁਹਾਡਾ ਹੋਵੇ ਅਸੀਂ ਜਿਹਦਾ ਆਨਸਰ ਨਾ ਕਰ ਪਾਈਏ ਹੋਈਏ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। ਤੁਸੀਂ ਆਪਣੇ ਪੇਰੈਂਟਸ ਦਾ ਵਿਜ਼ਟਰ ਵੀਜ਼ਾ ਲਗਵਾਉਣਾ, ਸੁਪਰ ਵੀਜ਼ਾ ਲਗਵਾਉਣਾ ਵਾ, ਤੁਸੀਂ ਆਪਣੇ ਸਪਾਊਸ ਨੂੰ canada ਬੁਲਾਉਣਾ ਵਾ, ਸਾਡਾ immigration ਆਫਿਸ ਆ ਬਠਿੰਡੇ ਦੇ ਵਿੱਚ, ਤੁਸੀਂ ਸਾਡੇ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ। ਬਾਕੀ ਸਾਡਾ ਸਾਰਾ ਵਰਕ ਜਿਹੜਾ ਵਾ ਆਨਲਾਈਨ ਵੀ ਹੈਗਾ ਵਾ, ਸਕਰੀਨ ਤੇ ਸਾਡੀ ਟੀਮ ਦੇ ਕੰਟੈਕਟ ਨੰਬਰ ਆ, ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ। ਬਹੁਤ ਛੇਤੀ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।